ਹੋ ਤੁਸੀਂ ਦਰਿਆ ਹੋ ਵੱਡੇ ਗਹਿਰੇ ਤੇ ਗੰਭੀਰ ਦਾਤਾ, ਹੋ ਤੁਸੀਂ ਦਰਿਆ ਹੋ ਵੱਡੇ ਗਹਿਰੇ ਤੇ ਗੰਭੀਰ ਦਾਤਾ, ਮੱਛੀਆਂ ਵਿਚਾਰੀਆਂ ਨੇ ਹੋ, ਮੱਛੀਆਂ ਵਿਚਾਰੀਆਂ ਨੇ ਅੰਤ ਕਿੱਥੇ ਪਾਵਣਾ, ਮੱਛੀਆਂ ਵਿਚਾਰੀਆਂ ਨੇ ਅੰਤ ਕਿੱਥੇ ਪਾਵਣਾ। ਹੋ ਜਿੱਥੇ ਜਿੱਥੇ ਵੇਖਦੀ ਹਾਂ, ਓ ਜਿੱਥੇ ਜਿੱਥੇ ਵੇਖਦੀ ਹਾਂ, ਜਿੱਥੇ ਜਿੱਥੇ ਵੇਖਦੀ ਹਾਂ, ਉੱਥੇ ਉੱਥੇ ਨੂਰ ਤੇਰਾ। ਤੇਰੇ ਵਿੱਚੋਂ ਜਨਮੀ ਤੇ ਹੋ, ਤੇਰੇ ਵਿੱਚੋਂ ਜਨਮੀ ਤੇ ਤੇਰੇ 'ਚ ਸਮਾਵਣਾ, ਤੇਰੇ ਵਿੱਚੋਂ ਜਨਮੀ ਤੇ ਤੇਰੇ 'ਚ ਸਮਾਵਣਾ। ਐਸਾ ਨਾ ਖਿਆਲ ਆਵੇ, ਓ ਐਸਾ ਨਾ ਖਿਆਲ ਆਵੇ, ਐਸਾ ਨਾ ਖਿਆਲ ਆਵੇ ਪਾਣੀ ਵਿੱਚੋਂ ਬਾਹਰ ਜਾਵਾਂ, ਐਸੀਆਂ ਕੁਬੁੱਧਾਂ ਕੋਲੋਂ, ਹਾਂ, ਐਸੀਆਂ ਕੁਬੁੱਧਾਂ ਕੋਲੋਂ ਆਪ ਹੀ ਬਚਾਵਣਾ, ਐਸੀਆਂ ਕੁਬੁੱਧਾਂ ਕੋਲੋਂ ਆਪ ਹੀ ਬਚਾਵਣਾ। ਹੋ ਕੁਦਰਤ ਤੇਰੀ ਦਾਤਾ, ਓ ਕੁਦਰਤ ਤੇਰੀ ਦਾਤਾ, ਕੁਦਰਤ ਤੇਰੀ ਦਾਤਾ, ਆਵੇ ਨਾ ਸਮਝ ਸਾਡੇ, ਮਨਪ੍ਰੀਤ ਬੱਚਿਆਂ ਦੇ ਹੋ, ਮਨਪ੍ਰੀਤ ਬੱਚਿਆਂ ਦੇ ਵਾਂਗ ਸਮਝਾਵਣਾ, ਮਨਪ੍ਰੀਤ ਬੱਚਿਆਂ ਦੇ ਵਾਂਗ ਸਮਝਾਵਣਾ।